ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ੇ ਕੌਮ ਦੇ ਦਰਸ਼ਕੋ, ਇਸ ਵੇਲੇ ਅਸੀਂ ਗੁਰਦੁਆਰਾ ਸੰਤ ਕਾ ਖਾਲਸਾ ਪਿੰਡ ਰੋਡੇ, ਜੋ ਗੁਰਦੁਆਰਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ, ਤੇ ਅੱਜ ਇੱਥੇ ਬਾਬਾ ਜੋਗਿੰਦਰ ਸਿੰਘ ਜੀ, ਬਾਬਾ ਏ ਕੌਮ ਬਾਬਾ ਜੋਗਿੰਦਰ ਸਿੰਘ ਜੀ, ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਤਿਕਾਰਯੋਗ ਪਿਤਾ ਜੀ ਸਨ, ਉਹਨਾਂ ਦੀ ਜਿਹੜੀ ਬਰਸੀ ਦੇ ਸਮਾਗਮ ਦੇ ਵਿੱਚ ਆਏ ਸਨ ਤੇ ਸਾਡੀ ਮੁਲਾਕਾਤ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੁਰਾਣੇ ਸਹਿਯੋਗੀ, ਉਹਨਾਂ ਦੇ ਨਾਲ ਨਿਭਣ ਵਾਲੇ ਅਤੇ ਸਾਬਕਾ ਐਮ.ਪੀ ਰਾਜਦੇਵ ਸਿੰਘ ਜੀ, ਉਹਨਾਂ ਨਾਲ ਮਿਲਾਪ ਹੋਇਆ। ਮੌਜੂਦਾ ਸੰਦਰਭ ਦੇ ਵਿੱਚ ਤੇ ਪੁਰਾਤਨ ਜੋ ਸਿੱਖ ਸਿਆਸਤ ਦੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਰਾਜਦੇਵ ਸਾਹਿਬ ਸਾਬਕਾ ਐਮਪੀ ਵੀ ਰਹੇ ਹੋ ਤੇ ਸਿਆਸਤ ਦੇ ਵਿੱਚ ਵੀ ਚੰਗੀ ਤਰ੍ਹਾਂ ਮਾਹਰ ਹੋ, ਤੇ ਕਈ ਵਾਰੀ ਤੁਹਾਨੂੰ ਕ੍ਰਿਟੀਸਾਈਜ਼ ਦਾ ਵੀ ਬਹੁਤ ਸਾਹਮਣਾ ਕਰਨਾ ਪੈਂਦਾ ਹੈ, ਤੇ ਪਰ ਮੈਂ ਗੱਲ ਪਹਿਲਾਂ ਤੇ ਇਹ ਜਾਣਨਾ ਚਾਹੁੰਦਾ ਕਿ ਅੱਜ ਦੀ ਸਿਆਸਤ ਤੇ ਬਾਬਾ ਜੋਗਿੰਦਰ ਸਿੰਘ ਦੀ ਸਿਆਸਤ ਦੇ ਵਿੱਚ ਕੀ ਅੰਤਰ?
ਜੀ, ਜੀ। ਦੇਖੋ ਜੀ, ਜਿਹੜੀ ਅੱਜ ਦੀ ਸਿਆਸਤ ਜਿਹੜੀ ਹੈਗੀ ਹੈ, ਉਹ ਝੂਠ ਤੇ ਜਿਹੜੀ ਹੈ ਉਹ ਉਹਦੀ ਨੀਂਹ ਟਿਕੀ ਹੋਈ ਹੈ ਤੇ ਝੂਠ ਗੱਲਾਂ ਤੇ ਆਧਾਰ ਤੇ ਜਿਹੜੀ ਹੈ ਉਹ ਸਿਆਸਤ ਹੋ ਰਹੀ ਹੈ, ਤੇ ਸਿੱਖੀ ਦੇ ਸ਼ੁਭ ਚਿੰਤਕ ਜਿਹੜੇ ਹੈ ਜਾਂ ਸੁਹਿਰਦ ਹੋਣ ਦੇ ਨਾਤੇ ਕੋਈ ਸਿਆਸਤ ਨਹੀਂ ਕਰ ਰਿਹਾ।
ਹੂੰ ਹਾਂਜੀ,
ਸੋ ਬਾਬਾ ਜੋਗਿੰਦਰ ਸਿੰਘ ਜਿਹੜੇ ਸੀ ਉਹ ਰੱਬੀ ਰੂਪ ਸੀਗੇ ਤੇ ਉਹਨਾਂ ਨੇ ਹਮੇਸ਼ਾ ਹੀ ਸਿੱਖ ਮਰਿਆਦਾ ਨੂੰ ਜਿਹੜਾ ਪਹਿਲੇ ਨੰਬਰ ਤੇ ਰੱਖਿਆ ਤੇ ਸਿੱਖ ਮਰਿਆਦਾ ਲਈ, ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਹਨਾਂ ਅਸੂਲਾਂ ਤੇ ਪਹਿਰਾ ਦਿੰਦੇ ਹੋਏ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ ਨੇ, ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਬਖਸ਼ੇ ਸੀ, ਸਿਆਸਤ ਕੀਤੀ।
ਠੀਕ ਹੈ, ਠੀਕ, ਜੀ।
ਉਹ ਸਿਆਸਤ ਦੇ ਵਿੱਚ ਉੱਨੀ ਸੌ ਉਣਾਨਵੇਂ ਦੇ ਵਿੱਚ ਜਿਹੜੀ ਸਿਆਸਤ ਸੀ ਉਹਦੇ ਵਿੱਚ ਬੜੇ ਕਾਮਯਾਬ ਰਹੇ, ਕਿਉਂਕਿ ਰਾਜਨੀਤੀ ਜਿਹੜੀ ਹੈ ਉਹ ਸਿੱਖਾਂ ਨੂੰ ਵਿਰਸੇ 'ਚ ਮਿਲੀ ਹੈ।
ਜੀ।
ਪਹਿਲਾਂ ਛੇਵੇਂ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੀ ਜਿਹੜੀ ਸੀ ਰਾਜਨੀਤੀ ਲਈ ਕੀਤੀ ਗਈ ਸੀ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਉਹਨਾਂ ਨੇ ਬਚਿੱਤਰ ਨਾਟਕ ਦੇ ਵਿੱਚ ਵੀ ਜਿਹੜਾ ਹੈ ਉਹ ਤੇ ਜਿਹੜੇ ਹਰੇਕ ਥਾਂ ਤੇ ਉਹਨਾਂ ਨੇ ਦਸਮ ਗ੍ਰੰਥ ਦੇ ਵਿੱਚ ਜਿਹੜੇ ਆ ਉਹ ਸਿਆਸਤ ਨੂੰ ਬੜੀ ਖਾਸ ਦੱਸਿਆ ਸਿੱਖਾਂ ਦੇ ਲਈ, ਤੇ ਉਹ ਉਹੀ ਉਸੇ ਲਈ ਬਾਬਾ ਜੋਗਿੰਦਰ ਸਿੰਘ ਜਿਹੜੇ ਯਤਨ ਕਰਦੇ ਰਹੇ ਕਿ ਉਹ ਕਹਿੰਦੇ ਆ, ਕਈ ਇਹ ਕਮੈਂਟ ਕਰਦੇ ਆ ਕਿ ਬਾਬਾ ਜੋਗਿੰਦਰ ਸਿੰਘ ਦੀ ਸਿਆਸਤ ਪਿੱਛੋਂ ਅਸਫਲ ਕਿਉਂ ਹੋ ਗਈ, ਇੱਕ ਵਾਰੀ ਪਾਰਲੀਮੈਂਟ ਜਿੱਤ ਲਈ ਫਿਰ ਉਹ ਸਫਲ ਕਿਉਂ ਹੋ ਗਈ?
ਜੀ। ਅੱਛਾ, ਹਾਂ,
ਮੈਂ ਕਹਿਣਾ ਉਹ ਸਫਲ ਹੋਈ ਹੋ ਨਹੀਂ, ਉਹ ਤਾਂ ਜਿਨ੍ਹਾਂ ਨੂੰ ਉਹਨਾਂ ਨੇ ਪਾਰਟੀ ਦੀ ਕਮਾਂਡ ਸਾਂਭੀ ਸੀ, ਇਹ ਤਾਂ ਉਹਨਾਂ ਦੀ ਸਫਲਤਾ ਤਾਂ ਉਹਨਾਂ ਦਾ ਜਿਹੜਾ ਸਿਹਰਾ ਉਹਨਾਂ ਦੇ ਸਿਰ ਬੰਨਿਆ ਜਾਣਾ, ਨਾ ਕਿ ਬਾਬਾ ਜੋਗਿੰਦਰ ਸਿੰਘ ਦੇ।
ਓਕੇ, ਮਤਲਬ ਉਹਨਾਂ ਉਸ ਨਕਸ਼ੇ ਕਦਮ ਤੇ ਚੱਲੇ ਨਹੀਂ।
ਉਹ ਨਕਸ਼ੇ ਕਦਮ ਤੇ ਵੀ ਨਹੀਂ ਚੱਲੇ, ਲੀਡਰਾਂ ਵਾਲੇ ਗੁਣੇ ਪੈਦਾ ਨਹੀਂ ਕੀਤੇ। ਲੀਡਰ ਲਈ ਇੱਕ ਗੁਣ ਚਾਹੀਦਾ, ਲੀਡਰ ਜਿਹੜਾ ਹੈ ਉਹ ਆਪਣੇ ਆਪ ਨਹੀਂ ਬਣ ਜਾਂਦਾ, ਕੋਈ ਉੱਤੋਂ ਨਹੀਂ ਡਿੱਗਿਆ ਹੁੰਦਾ।
ਉਹ ਜਿਹੜਾ ਲੀਡਰ ਹੁੰਦਾ, ਉਸਨੇ ਆਪਦੀ ਪਾਰਟੀ ਨੂੰ, ਸੰਗਠਨ ਨੂੰ ਮਜ਼ਬੂਤ ਬਣਾਉਣਾ ਹੁੰਦਾ, ਹਰੇਕ ਬੰਦੇ ਦਾ ਖਿਆਲ ਰੱਖਣਾ ਹੁੰਦਾ, ਉਸਨੇ ਆਪਣੇ ਪਾਰਟੀ ਦਾ ਜਿਹੜਾ ਨਾਅਰਾ ਹੈ ਉਸ ਨੂੰ ਵੀ ਵਿਉਂਤਬੰਦ ਕਰਨਾ ਹੁੰਦਾ, ਉਸਨੇ ਜਿਹੜੀ ਹੈਗੀ ਹੈ ਭਾਵਨਾ ਨੂੰ ਵੀ ਚੰਗੀ ਤਰ੍ਹਾਂ ਦਰਸਾਉਣਾ ਹੁੰਦਾ ਤੇ ਉਸਨੇ ਇੱਕ ਡੂੰਘੀ ਸੋਚ ਰੱਖਣੀ ਹੁੰਦੀ ਹੈ। ਉਹ ਇਤਿਹਾਸਕ ਪਿਛੋਕੜ ਵੀ ਚਾਹੀਦਾ, ਜਿਹਦੇ ਕੁਛ ਵੀ ਨਾ ਹੋਵੇ ਤੇ ਉਹ ਕਿਸ ਤਰ੍ਹਾਂ ਪਾਰਟੀ ਦੀ ਅਗਵਾਈ ਕਰ ਸਕਦਾ।
ਇਹ ਆਪਾਂ ਗੁਰਦੁਆਰਾ ਸੰਤ ਖਾਲਸਾ ਉਸ ਮਹਾਂਪੁਰਖਾਂ ਦੇ ਜਨਮ ਸਥਾਨ ਤੇ ਖੜੇ ਹਾਂ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਕਿ ਕਹਿਣੀ ਤੇ ਕਰਨੀ ਦੇ ਪੂਰੇ ਤੇ ਕੌਮ ਨੂੰ ਜਗਾਤਾ। ਮੈਂ ਇੱਕ ਦੋ ਸਵਾਲ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਆ, ਮੈਂ ਤੁਹਾਡੀ ਇੰਟਰਵਿਊ ਵੀ ਕੀਤੀ ਸੀ ਕਿ ਆਵਾਜ਼ੇ ਕੌਮ ਤੇ, ਉਹ ਇਹ ਉੱਠਦੇ ਆ ਕਿ ਰਾਜਦੇਵ ਸਿੰਘ ਆਰ ਐਸ ਐਸ ਦਾ ਬੰਦਾ ਹੈ।
ਹਾਂਜੀ ਹਾਂ ਹਾਂ
ਇਹ ਥੋੜਾ ਜਿਹਾ ਸਪਸ਼ਟ ਕਰ ਦਿਓ ਕਿ ਆਰ ਐਸ ਐਸ ਦੇ ਬੰਦੇ ਹੋ ਜਾਂ ਕਲਗੀਧਰ ਪਾਤਸ਼ਾਹ ਦੇ ਬੰਦੇ ਹੋ?
ਦੇਖੋ ਜੀ, ਦੋ ਮਿੰਟ ਇਹਦੇ ਵਿੱਚ ਮੈਂ ਤੁਹਾਨੂੰ, ਕਿਉਂਕਿ ਹੁਣ ਤੁਹਾਡੇ ਕੋਲ ਸਮਾਂ ਹੈ, ਮੈਂ ਤੁਹਾਨੂੰ ਇਹਦਾ ਵਿਸਥਾਰਤ ਜਵਾਬ ਦਿੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ, ਅਸੀਂ ਉਹਨਾਂ ਤੋਂ ਸੇਧ ਲੈਣੀ ਹੈ।
ਹਾਂ, ਜ਼ਰੂਰ। ਹਾਂ।
ਤੇ ਜਦੋਂ ਉਹ ਜਾ ਰਹੇ ਸੀ ਨੰਦੇੜ ਸਾਹਿਬ ਵੱਲ, ਜਿਹਨੂੰ ਅਕਚਰ ਨਗਰ ਕਹਿੰਦੇ ਆ, ਉਹ ਬਹਾਦਰ ਸ਼ਾਹ ਨਾਲ ਜਾ ਰਹੇ ਸੀ।
ਹਾਂ।
ਬਹਾਦਰ ਸ਼ਾਹ ਜਿਹੜਾ ਸੀ ਉਹ ਔਰੰਗਜ਼ੇਬ ਦਾ ਪੁੱਤਰ ਸੀ। ਉਸ ਔਰੰਗਜ਼ੇਬ ਦਾ ਪੁੱਤਰ ਸੀ ਜਿਹੜੇ ਔਰੰਗਜ਼ੇਬ ਨੇ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਗੁਰੂ ਸਾਹਿਬ ਦੇ ਜਿਹੜੇ ਹੈ ਪਿਤਾ ਦਾਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਮਾਤਾ ਗੁਜਰੀ ਨੂੰ ਸ਼ਹੀਦ ਕੀਤਾ ਤੇ ਗੁਰੂ ਸਾਹਿਬ ਵੀ ਉਹਨਾਂ ਦੇ ਨਾਲ ਵੱਡੀਆਂ ਯੁੱਧਾਂ ਦੇ ਵਿੱਚ ਰਹੇ।
ਜੀ।
ਪਰੰਤੂ ਫਿਰ ਉਹ ਸਮਝੌਤਾ ਜਿਹੜਾ ਸੀਗਾ ਉਹ ਕਰਨ ਦਾ ਦੇ ਬਈ ਜਿਹੜਾ ਸੁੱਚਾ ਨੰਦ ਹੈ ਤੇ ਜਿਹੜਾ ਵਜੀਦ ਖਾਨ ਹੈ ਉਹਨਾਂ ਨੂੰ ਸੌਂਪ ਦਿੱਤੇ ਜਾਣ, ਇਸ ਗੱਲ ਤੇ ਗੱਲਬਾਤ ਹੋ ਰਹੀ ਸੀ। ਲਗਭਗ ਉਹ ਮੁਕੰਮਲ ਹੋ ਗਈ ਸੀ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਤੇ ਉਹ ਇੱਕ ਰਾਜਨੀਤਿਕ ਵਿਉਂਤਬੰਦੀ ਸੀ।
ਠੀਕ। ਠੀਕ।
ਰਾਜਨੀਤਿਕ ਵਿਉਂਤਬੰਦੀ ਸੀ। ਰਾਜਨੀਤਿਕ ਵਿਉਂਤਬੰਦੀ ਜਿਹੜੀ ਹੁੰਦੀ ਹੈ ਉਹ ਗੁਰੂ ਸਾਹਿਬ ਤੋਂ ਅਸੀਂ ਉਹ ਕਿਉਂਕਿ ਸਾਡੇ ਮਾਰਗਦਰਸ਼ਕ ਉਹੀ ਨੇ, ਅਸੀਂ ਲਈ ਹੈ।
ਠੀਕ ਹੈ।
ਮੇਰੇ ਨਾਲ ਵਾਅਦਾ ਕੀਤਾ ਸੀਗਾ ਰਾਸ਼ਟਰੀ ਸਿੱਖ ਸੰਗਤ ਨੇ। ਦੇਖੋ ਦੋ ਨੇ, ਇੱਕ ਰਾਸ਼ਟਰੀ ਸਵੈਮ ਸੇਵਕ ਸੰਘ ਹੈ, ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਇਹ ਹੈ, ਇਹ ਉਹਦੀ ਜਿਹੜੀ ਹੈ ਸਿਸਟਰ ਆਰਗੇਨਾਈਜੇਸ਼ਨ ਸੀ, ਹੁਣ ਤਾਂ ਇਹ ਖਤਮ ਹੋ ਗਈ ਦੋ ਹਜ਼ਾਰ ਵੀਹ ਦੇ ਵਿੱਚ।
ਹਾਂ, ਠੀਕ ਹੈ। ਠੀਕ ਹੈ। ਮਤਲਬ ਜਿਹੜੀ ਰਾਸ਼ਟਰੀ ਸਿੱਖ ਸੰਗਤ ਉਹ ਪੰਜਾਬ ਦੇ ਵਿੱਚ ਸੀ?
ਜਿਹੜੀ ਨਹੀਂ, ਰਾਸ਼ਟਰੀ ਸਿੱਖ ਸੰਘ ਸਾਰੀ ਦੁਨੀਆ 'ਚ ਸੀ, ਆ ਹਿੰਦੁਸਤਾਨ 'ਚ ਸੀ।
ਅੱਛਾ। ਤੇ ਜਿਹੜੀ ਰਾਸ਼ਟਰੀ ਸੇਵਕ ਸੰਘ ਆ ਉਹ ਵੱਖਰੀ ਆ?
ਹਾਂ, ਉਹ ਵੱਖਰੀ ਹੈ। ਉਹਦੀ ਡਰੈਸ ਹੈ ਕਿ ਉਹਨੇ ਖਾਕੀ ਨਿੱਕਰ ਪਾਉਣੀ ਹੈ ਜਾਂ ਖਾਕੀ ਪੈਂਟ ਪਾਉਣੀ ਹੈ ਜਾਂ ਪਰੇਡ ਕਰਨੀ ਹੈ, ਇੱਥੇ ਹੱਥ ਰੱਖਣਾ।
ਹਾਂ,
ਇਹ ਰਾਸ਼ਟਰੀ ਸਿੱਖ ਸੰਗਤ ਦੇ ਵਿੱਚ ਕੋਈ ਡਰੈਸ ਨਹੀਂ ਸੀ। ਉਹਨਾਂ ਦਾ ਸੀ ਵੀ ਤੁਸੀਂ ਆਪਦੇ ਮੁਤਾਬਕ ਚੱਲੋ, ਅੰਮ੍ਰਿਤਧਾਰੀ ਰਹੋ, ਕਿਸੇ ਤਰ੍ਹਾਂ ਰਹੋ, ਜਿਹੜਾ ਤੁਸੀਂ ਆਪਦੀ ਕਰਨੀ ਹੈ। ਉਹਨਾਂ ਦਾ ਕੋਈ ਪਰੇਡ ਨਹੀਂ ਸੀ, ਕੋਈ ਹੋਰ ਨਹੀਂ ਸੀ, ਕੋਈ ਸੋਟੀ ਨਹੀਂ ਚੱਕਣੀ ਸੀ, ਕੁਛ ਹੋਰ ਨਹੀਂ ਕਰਨਾ ਸੀ।
ਠੀਕ ਠੀਕ ਹੈ। ਹਾਂ, ਠੀਕ ਹੈ।
ਤੇ ਉਹਨਾਂ ਨੇ ਮੇਰੇ ਨਾਲ ਵਾਅਦੇ ਜੋ ਉਹਦੇ ਕੀਤੇ ਸੀ। ਪਹਿਲੀ ਮੇਰੀ ਇੰਟਰਵਿਊ ਹੋਈ ਸੀ ਕਮਰ ਦਾ, ਜਿਹੜਾ ਕਿ ਇਹਨਾਂ ਦਾ ਐਮ ਐਲ ਏ ਬਣਿਆ ਆਪਣਾ ਖਰੜ ਤੋਂ ਆਮ ਪਾਰਟੀ ਦਾ, ਤੇ ਪਹਿਲੇ ਦਿਨ ਨਹੀਂ ਜੀ ਨਹੀਂ, ਕਮਰ ਕਮਰ ਸਿੰਘ।
ਅੱਛਾ, ਅਮਨ ਅਰੋੜਾ। ਅੱਛਾ।
ਹਾਂ, ਜਿਹੜਾ ਉਹ ਇੱਥੋਂ ਬਣਿਆ। ਤੇ ਉਸ ਤੋਂ ਪਹਿਲਾਂ ਜਿਹੜੀ ਸੀ ਮੈਂ ਭਾਸ਼ਣ ਦਿੱਤਾ ਜਦੋਂ ਇਹ ਆਏ ਸੀ ਮੇਰੇ ਕੋਲ, ਬਹੁਤ ਵੱਡਾ ਇਕੱਠ ਸੀ।
ਠੀਕ।
ਉਹਦੇ ਭਾਸ਼ਣ 'ਚ ਇਹ ਕਿਹਾ ਕਿ ਇੰਦਰਾ ਗਾਂਧੀ ਦਾ ਜਿਹੜਾ ਕਤਲ ਸੀ ਉਹ ਬਿਲਕੁਲ ਜਾਇਜ਼ ਸੀ, ਤੇ ਜੇ ਉਹ ਨਾ ਉਹ ਇੰਦਰਾ ਗਾਂਧੀ ਮਾਰੀ ਜਾਂਦੀ ਤਾਂ ਸਿੱਖ ਪੰਥ ਦੀ ਡਿੱਗੀ ਹੋਈ ਪੱਗ ਸਿੱਖ ਪੰਥ ਦੇ ਸਿਰ ਤੇ ਨਹੀਂ ਰੱਖੀ ਜਾਂਦੀ ਸੀ।
ਜੀ। ਠੀਕ ਹੈ।
ਤੇ ਜਿੰਦਾ ਤੇ ਜਿਹੜਾ ਸੁੱਖਾ ਤੇ ਜਿੰਦਾ ਸੀ ਉਹਨਾਂ ਵੱਲੋਂ ਕੀਤਾ ਗਿਆ ਉਹ ਬਿਲਕੁਲ ਸਹੀ ਸੀ।
ਠੀਕ ਹੈ।
ਮੈਂ ਉਸ ਦੇ ਵਿੱਚ ਇਹ ਗੱਲ ਕਹੀ ਸੀ ਕਿ ਇੱਕ ਤਾਂ ਸਿੱਖਾਂ ਦੀ ਵੱਖਰੀ ਹਸਤੀ ਹੈ।
ਹਾਂ।
ਤਿੰਨ ਪੁਆਇੰਟ ਰੱਖੇ ਸੀ ਕਿ ਹਿੰਦੂ ਧਰਮ ਦਾ ਇਹ ਹਿੱਸਾ ਨਹੀਂ ਹਨ ਤੇ ਇਹਨਾਂ ਨੂੰ ਹਿੰਦੂ ਨਹੀਂ ਕਿਹਾ ਜਾ ਸਕਦਾ ਕਿਸੇ ਤਰੀਕੇ ਨਾਲ।
ਠੀਕ ਹੈ। ਹਾਂਜੀ।
ਇਹ ਮੈਂ ਉੱਥੇ ਵੀ ਭਾਸ਼ਣ ਦਿੱਤਾ ਸੀ ਜਿਹਦੇ ਰਾਸ਼ਟਰੀ ਸਿੱਖ ਸੰਗਤ 'ਚ ਮੈਨੂੰ ਇਹਨਾਂ ਨੇ ਮਾਲਵਾ ਇੰਚਾਰਜ ਬਣਾਇਆ।
ਠੀਕ ਹੈ।
ਉਹ ਪਹਿਲੇ ਦਿਨ ਵੀ ਮੈਂ ਇਹੀ ਭਾਸ਼ਣ ਦਿੱਤਾ ਸੀ।
ਠੀਕ ਹੈ।
ਦੂਸਰਾ ਇਹ ਦਿੱਤਾ ਕਿ ਜਿਹੜੇ ਸ਼ਹੀਦ ਆ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਉਹ ਸਿੱਖਾਂ ਦੇ ਸਭ ਤੋਂ ਵੱਡੇ ਸ਼ਹੀਦ ਮੰਨੇ ਜਾਣੇ ਚਾਹੀਦੇ ਆ।
ਠੀਕ ਹੈ।
ਅਸੀਂ ਮੰਨਦੇ ਹਾਂ ਤੇ ਉਹਨਾਂ ਦੇ ਅਸੂਲਾਂ ਤੇ ਤੇ ਉਹਨਾਂ ਦੀਆਂ ਨੀਤੀਆਂ ਤੇ ਚੱਲਦੇ ਹਾਂ ਤੇ ਚੱਲਦੇ ਰਹਾਂਗੇ।
ਠੀਕ ਹੈ।
ਤੀਸਰਾ ਆਹੀ ਕਿ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਇਹ ਤੇ ਜਿੰਦਾ ਸੁੱਠਾ ਇਹ ਮਹਾਨ ਸ਼ਹੀਦ ਮੰਨੇ ਜਾਣ।
ਠੀਕ ਹੈ।
ਉਹਨਾਂ ਨੇ ਕਿਹਾ ਸੀ ਕਿ ਇਹਨਾਂ ਤੇ ਸਾਡਾ ਤੁਹਾਡੇ ਨਾਲ ਮੁਕੰਮਲ ਸਹਿਮਤੀ ਹੈ।
ਅੱਛਾ।
ਰਾਸ਼ਟਰੀ ਸਿੱਖ ਸੰਗਤ ਦਾ ਚਰਨਜੀਤ ਸਿੰਘ ਪਟਿਆਲੇ ਵਾਲਾ ਉਹ ਸਰਪ੍ਰਸਤ ਸੀਗਾ।
ਠੀਕ ਹੈ।
ਤੇ ਗੁਰਚਰਨ ਸਿੰਘ ਜਿਹੜਾ ਸੀਗਾ ਆਪਣਾ ਰਾਜਸਥਾਨ ਦਾ ਐਡਵੋਕੇਟ ਹੈ, ਉਹ ਉਹ ਵੀ ਸਾਰੇ ਸਾਰੇ ਉਹਦੇ ਰਜਾਮੰਦ ਸੀ, ਸਹਿਮਤ ਹੋਏ।
ਸਹਿਮਤ ਹੋਏ। ਠੀਕ।
ਉਸ ਤੇ ਮੈਂ ਜਿਹੜਾ ਜੁਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ਾਮਲ ਹੋਇਆ ਸੀ।
ਠੀਕ ਹੈ।
ਜੁਲਾਈ ਦੋ ਹਜ਼ਾਰ ਪੰਦਰਾਂ ਚ ਉਸੇ ਸਾਲ ਜਿਹੜੀ ਸੀ ਅਕਤੂਬਰ ਦੇ ਵਿੱਚ ਇਹ ਜਿਹੜਾ ਸੀ ਬਰਗਾੜੀ ਵਾਲਾ ਤੇ ਜਵਾਹਰ ਸਿੰਘ ਵਾਲੇ ਚੋਂ, ਜਿੱਥੇ ਗੁਰੂ ਸਾਹਿਬ ਦਾ ਪਵਿੱਤਰ ਸਰੂਪ ਚੱਕ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਸੀ, ਫਿਰ ਬਹਿਬਲ ਕਲਾਂ ਗੋਲੀ ਚੱਲੀ।
ਠੀਕ ਹੈ। ਯਾਦ ਵੀ।
ਇਹ ਦੋ ਹਜ਼ਾਰ ਪੰਦਰਾਂ ਮੇਰੇ ਬਣਨ ਪਿੱਛੋਂ।
ਠੀਕ ਹੈ।
ਤੇ ਮੈਂ ਨਾਲ ਦੀ ਨਾਲ ਬਿਆਨ ਦੇਣੇ ਸ਼ੁਰੂ ਕੀਤੇ ਵੀ ਬਾਦਲ ਜ਼ਿੰਮੇਵਾਰ ਹੈ, ਬੇਅਦਬੀ ਲਈ ਬਾਦਲ ਜ਼ਿੰਮੇਵਾਰ ਹੈ ਤੇ ਇਹ ਜਿਹੜੇ ਬਹਿਬਲ ਕਲਾਂ ਗੋਲੀ ਚੱਲੀ ਉਹਦੇ ਲਈ ਵੀ ਬਾਦਲ ਜ਼ਿੰਮੇਵਾਰ ਹੈ।
ਠੀਕ ਹੈ। ਠੀਕ।
ਇਹਨਾਂ ਨੇ ਮੈਨੂੰ ਕਿਹਾ ਕਿ ਜੀ ਤੁਸੀਂ ਇਹ ਬਾਦਲ ਦੇ ਖਿਲਾਫ ਬਿਆਨ ਨਾ ਦਿਓ, ਇਹ ਬਾਦਲ ਦੇ ਖਿਲਾਫ ਬਿਆਨ ਨਾ ਦਿਓ, ਸਾਡਾ ਬੀਜੇਪੀ ਅਕਾਲੀ ਸਰਕਾਰ ਚੱਲ ਰਹੀ ਹੈ, ਹਾਂ, ਸਾਡਾ ਗੱਠਜੋੜ ਟੁੱਟਦਾ ਹੈ।
ਅੱਛਾ। ਮੈਂ ਸਾਡਾ ਗੱਠਜੋੜ ਟੁੱਟਦਾ।
ਮੈਂ ਕਿਹਾ ਵੀ ਬਿਲਕੁਲ ਨਹੀਂ, ਇਹ ਮੈਨੂੰ ਕਹਿਣਾ ਤੂੰ ਬਹੁਤ ਵੱਡੀ ਗੱਲ ਹੋਈ ਹੈ।
ਠੀਕ ਹੈ।
ਤੇ ਇਹਨਾਂ ਨੇ ਫਿਰ ਮੈਨੂੰ ਕਿਹਾ ਚਲੋ ਜੀ ਤੁਸੀਂ ਕਹੀ ਚੱਲੋ। ਮੈਂ ਇਹਨਾਂ ਨੇ ਕੋਈ ਉਸ ਤੇ ਮਤ ਹਾਂ ਕਹੀ ਚੱਲੋ, ਪਰ ਸਾਡੇ ਹੈੱਡਕੁਆਟਰ ਵੱਲੋਂ ਜਾਰੀ ਨਹੀਂ ਹੋਊ, ਉਹ ਬਿਆਨ ਤੁਹਾਡਾ ਹੋਊ, ਤੁਸੀਂ ਕਰੋ।
ਵੀ ਜੋ ਕਹਿਣਾ ਕਹੀ ਚੱਲੋ। ਹਾਂ। ਠੀਕ ਹੈ।
ਫਿਰ ਇਹਨਾਂ ਨੇ ਗਵਰਨਰ ਇੱਕ ਡੈਪੂਟੇਸ਼ਨ ਗਵਰਨਰ ਪੰਜਾਬ ਨੂੰ ਮਿਲਿਆ ਇਸ ਸੰਬੰਧ ਵਿੱਚ, ਤੇ ਉਹਦੇ 'ਚ ਮੈਨੂੰ ਨਹੀਂ ਬੁਲਾਇਆ, ਨਾ ਮੈਨੂੰ ਦੱਸਿਆ।
ਠੀਕ ਹੈ। ਓਕੇ।
ਉਹ ਗਵਰਨਰ ਪੰਜਾਬ ਨੇ ਕਿਹਾ, ਉੱਥੇ ਗਵਰਨਰ ਪੰਜਾਬ ਨੂੰ ਡੈਪੂਟੇਸ਼ਨ ਨੇ ਮੈਮੋਰੈਂਡਮ ਦਿੱਤਾ ਕਿ ਬਾਦਲ ਤਾਂ ਬਹੁਤ ਵਧੀਆ ਆਦਮੀ ਹੈ, ਹਾਂ ਇਹ ਜਿਹੜੀ ਆ ਬੇਅਦਬੀ 'ਚ ਕੋਈ ਹੱਥ ਨਹੀਂ, ਇਹ ਹੋਰ ਤਾਕਤਾਂ ਦਾ ਹੱਥ ਹੈ।
ਓਕੇ। ਠੀਕ ਹੈ।
ਉਸ ਤੇ ਸਾਡੇ ਬੜੇ ਮਤਭੇਦ ਹੋਏ ਤੇ ਪੱਚੀ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਮੈਂ ਬਕਾਇਦਾ ਅਸਤੀਫਾ ਦੇ ਦਿੱਤਾ।
ਛੱਡ ਦਿੱਤੀ।
ਹਾਂ, ਛੱਡਤੀ, ਇਹ ਕਹਿ ਕੇ ਕਿ ਇਹ ਸਿੱਖਾਂ ਦੀ ਦੁਸ਼ਮਣ ਹੈ, ਇਹ ਪ੍ਰਕਾਸ਼ ਸਿੰਘ ਬਾਦਲ ਨਾਲ ਮਿਲੀ ਹੋਈ ਹੈ ਤੇ ਇਹ ਸਿੱਖਾਂ ਨੂੰ ਖਤਮ ਕਰਨ ਲਈ ਚੱਲ ਰਹੀ ਹੈ।
ਠੀਕ। ਹਾਂ। ਠੀਕ
ਤੇ ਸਿੱਖ ਜਿਹੜੇ ਹੈ ਰਾਸ਼ਟਰੀ ਸਿੱਖ ਸੰਗਤ ਤੋਂ ਤੇ ਰਾਸ਼ਟਰੀ ਸਵੈਮ ਸੇਵਕ ਸੰਘ ਤੋਂ, ਦੋਨਾਂ ਤੋਂ ਸੁਚੇਤ ਰਹਿਣ।
ਠੀਕ ਹੈ।
ਇਹ ਸਾਡੀ ਦੋਸਤੀ, ਉਹ ਇੱਕ ਨੀਤੀ ਚੱਲੀ ਗਈ ਸੀ ਕਿ ਜੇ ਇਹਨਾਂ ਨਾਲ ਮਿਲ ਕੇ ਅਸੀਂ ਸਿੱਖਾਂ ਦੀਆਂ ਮੰਗਾਂ ਮਨਵਾ ਸਕਦੇ ਹਾਂ, ਜੇ ਬਹਾਦਰ ਸ਼ਾਹ ਨਾਲ ਗੁਰੂ ਸਾਹਿਬ ਮਨਾ ਸਕਦੇ ਆ।
ਹੂੰ। ਹਾਂ, ਮਤਲਬ ਤੁਸੀਂ ਇੱਕ ਪੈਂਤੜਾ ਲਿਆ, ਪਰ ਤੁਸੀਂ ਸ਼ਾਮਲ ਨਹੀਂ ਹੋਏ ਕਦੇ ਵੀ ਆਰ ਐਸ ਐਸ ਦੇ ਵਿੱਚ।
ਹਾਂ, ਇੱਕ ਪੈਂਤੜਾ ਸੀ ਇੱਕ ਰਾਜ। ਹੁਣ ਦੇਖੋ, ਜਿੰਨੇ ਜਿੰਨੇ ਨਾ ਉਹ ਦੂਜੀ ਆਰ ਐਸ ਐਸ ਜਿੰਨੇ ਗਏ ਨੇ, ਉਹ ਸਾਰੇ ਟਿੱਕਾ ਲਾ ਲੈਂਦੇ ਆ।
ਹਾਂ,
ਜਦੋਂ ਇੱਧਰ ਜਾਂਦੇ ਆ, ਉਹ ਸਤਿ ਸ੍ਰੀ ਅਕਾਲ ਕਹਿਣੋਂ ਹਟ ਜਾਂਦੇ ਆ, ਰਾਮ ਰਾਮ ਕਹਿੰਦੇ ਆ।
ਠੀਕ
ਮੈਂ ਉਸੇ ਗੱਲ ਤੇ ਹੀ ਕਾਇਮ ਰਿਹਾ, ਆਹੀ ਮੇਰੀ ਜਿਹੜੀ ਆਹ ਡਰੈਸ ਰਹੀ।
ਠੀਕ, ਚਲੋ।
ਤੇ ਇਹ ਪੈਂਤੜਾ ਕਈ ਕਹਿੰਦੇ ਆ ਕਿ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਜੇ ਤਾਂ ਗੁਰੂ ਸਾਹਿਬ ਨਾਲ ਤੁਲਨਾ ਕਰਦੇ ਆ, ਤਾਂ ਫਿਰ ਜੇ ਮੈਂ ਅੱਜ ਕੇਸ ਰੱਖੇ ਹੋਏ ਆ, ਦਾੜਾ ਰੱਖਿਆ ਹੋਇਆ, ਉਹ ਗੁਰੂ ਸਾਹਿਬ ਦੀ ਨਾਲ ਗੁਰੂ ਸਾਹਿਬ ਕਰਕੇ ਰੱਖਿਆ ਹੋਇਆ, ਤੇ ਮੈਂ ਉਹਨਾਂ ਦੇ ਹੁਕਮਾਂ ਨੂੰ ਮੰਨਦਾ, ਤੁਲਨਾ ਕਾਹਦੀ ਕਰਨੀ ਹੁੰਦੀ ਹੈ?
ਹਾਂ, ਮਤਲਬ ਤੁਸੀਂ, ਚਲੋ ਇਹ ਤਾਂ ਹੋ ਗਿਆ ਤੁਹਾਡਾ ਸਪਸ਼ਟੀਕਰਨ ਬਈ ਤੁਸੀਂ ਕੀ ਹੋ। ਹੁਣ ਇੱਕ ਮੈਂ ਪਿਛਲੇ ਕਾਫੀ ਮਤਲਬ ਤਿੰਨ ਚਾਰ ਸਾਲ ਤੋਂ ਪਹਿਲਾਂ ਤੋਂ ਆਉਂਦੇ, ਬਾਬਾ ਜੋਗਿੰਦਰ ਸਿੰਘ ਦੀ ਬਰਸੀ ਤੇ ਵੀ ਆਉਂਦੇ ਆ। ਇੱਕ ਵਾਰੀ ਤੁਸੀਂ ਇੱਥੇ ਸਟੇਜ ਤੇ ਬਾਬਾ ਜੋਗਿੰਦਰ ਸਿੰਘ ਦੀ ਬਰਸੀ ਦੀ ਸਟੇਜ ਤੇ ਕਿਹਾ ਸੀ ਵੀ ਅੰਮ੍ਰਿਤਪਾਲ ਇੱਕ ਬਹਾਦਰ ਲੀਡਰ ਹੈ, ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਹੈ। ਤੁਹਾਡਾ ਸਟੇਜ ਤੇ ਇੱਥੇ ਬਿਆਨ ਹੈ। ਅੱਜ ਵੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਖ ਕੌਮ ਦਾ ਆਉਣ ਵਾਲਾ ਲੀਡਰ ਮੰਨਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਮੇਰਾ ਜਿਹੜਾ ਪਿਛੋਕੜ ਹੈ ਕਿ ਉੱਨੀ ਸੌ ਅਠੱਤਰ ਤੋਂ ਜਦੋਂ ਨਿਰੰਕਾਰੀ ਕਲੈਸ਼ ਹੋਇਆ, ਉਦੋਂ ਤੋਂ ਮੈਂ ਸਿੱਖ ਨੌਜਵਾਨਾਂ ਦੀ ਜਿਹੜੀ ਆ ਪੈਰਵੀ ਕੀਤੀ, ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਹੁਕਮ ਨਾਲ, ਪਿੱਛੋਂ ਬਾਬਾ ਜੋਗਿੰਦਰ ਸਿੰਘ ਦੇ ਹੁਕਮ ਨਾਲ।
ਹਾਂ ਹਾਂ, ਠੀਕ ਹੈ,
ਤੇ ਮੈਂ ਉਹਨਾਂ ਨਾਲ ਖੜਿਆ ਉਹੇ ਜਿਹੇ ਸਮਿਆਂ 'ਚ ਜਦੋਂ ਕੋਈ ਇਹ ਸੋਚ ਵੀ ਨਹੀਂ ਸਕਦਾ ਸੀ ਕਿ ਮੈਂ ਇਹਨਾਂ ਦੇ ਨਾਲ ਖੜਦਾ।
ਠੀਕ ਹੈ,
ਤੇ ਮੈਂ ਜਦੋਂ ਇਹ ਅੰਮ੍ਰਿਤ ਇਹ ਅੰਮ੍ਰਿਤਪਾਲ ਸਿੰਘ ਆਇਆ ਤਾਂ ਮੈਨੂੰ ਇਹ ਲੱਗਦਾ ਸੀ ਜਿਹੜੀਆਂ ਉੱਥੇ ਇੱਥੇ ਉਹ ਜੋ ਦਸਤਾਰਬੰਦੀ ਹੋਈ, ਹੋਰ ਬੰਦੀ ਹੋਈ, ਕਿ ਉਹੀ ਸਿੱਖਾਂ ਦਾ ਜਿਹੜਾ ਵਾਹਿਦ ਨੇਤਾ ਹੈ।
ਹਾਂ ਹਾਂ ਹਾਂ,
ਤੇ ਅੱਜ ਉਹ ਜਿਹੜਾ ਹੈ ਸੰਤ ਜਰਨੈਲ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ।
ਠੀਕ ਹੈ, ਠੀਕ ਹੈ।
ਤੇ ਅੱਜ ਮੈਂ ਮਾਫੀ ਵੀ ਮੰਗੀ ਹੈ ਵੀ ਮੈਂ ਜਿਹੜਾ ਕਹਿੰਦਾ ਰਿਹਾ।
ਮੈਂ ਸਵਾਲ ਵੀ ਤਾਈਓ ਕੀਤਾ ਵੀ ਅੱਜ ਮਾਫੀ ਮੰਗਣ ਦਾ ਕਾਰਨ।
ਹਾਂ, ਮਾਫੀ ਮੰਗਣ ਦਾ ਕਾਰਨ ਕਿ ਮੇਰਾ ਉਹ ਜਿਹੜੇ ਤਜਰਬੇ ਹੁੰਦੇ ਆ ਇਸ ਦੇ ਵਿੱਚ, ਆਪਾਂ ਤਜਰਬਿਆਂ ਦੇ ਆਧਾਰ ਤੇ ਗੱਲ ਕਰਦੇ ਹੁੰਦੇ ਹਾਂ।
ਹਾਂ, ਠੀਕ ਹੈ,
ਤੇ ਅੱਜ ਉਹ ਜਿਹੜਾ ਹੈਗਾ ਉਹ ਸਮਾਂ ਜਿਹੜਾ ਹੈਗਾ ਹੈ ਨਹੀਂ ਕਿ ਬਾਬਾ ਜੋਗਿੰਦਰ ਸਿੰਘ ਦੇ ਮੁਕਾਬਲੇ ਦਾ ਕੋਈ ਲੀਡਰ ਨਹੀਂ ਆਇਆ। ਮੈਂ ਅੰਮ੍ਰਿਤਪਾਲ ਸਿੰਘ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ, ਕੋਈ ਵਿਰੋਧਤਾ ਨਹੀਂ ਕਰਦਾ, ਪਰੰਤੂ ਰਾਜਨੀਤੀ ਦੇ ਵਿੱਚ ਜਿਹੜਾ ਨਤੀਜਾ ਨਿਕਲਿਆ, ਉਹ ਜਿਹੜਾ ਤਰਨਤਾਰਨ ਨਿਕਲਿਆ ਆ, ਉਹ ਹੋਰ ਥਾਵਾਂ ਤੇ ਨਿਕਲਿਆ ਆ।
ਹੂੰ, ਠੀਕ।
ਤੇ ਵੱਡੇ ਵੱਡੇ ਜਿਹੜੇ ਰਾਜਨੀਤੀ ਕਰਦੇ ਨੇ, ਉਹਨਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਹੁੰਦੀ ਹੈ ਕਿ ਉਹਨਾਂ ਦੇ ਆਲੇ ਦੁਆਲੇ ਇੱਕ ਕੋਟਰੀ ਜੀ ਜਿਹੜੀ ਹੁੰਦੀ ਹੈ ਹੋ ਜਾਂਦੀ ਹੈ।
ਬਹੁਤ ਲੋਕ ਤੇ ਇਹ ਕਹਿੰਦੇ ਸੀ ਵੀ ਰਾਜਦੇਵ ਸਿੰਘ ਅੰਮ੍ਰਿਤਪਾਲ ਦੇ ਵਕੀਲ ਵੀ ਆ, ਉਹਨਾਂ ਦੇ ਬੁਲਾਰੇ ਵੀ ਆ, ਉਹਨਾਂ ਦਾ ਹੀ ਸਾਰਾ ਕੁਛ ਆ, ਤੇ ਹੁਣ ਤੁਹਾਨੂੰ ਪੁੱਛਦੇ ਕਿਸਦੇ ਨਹੀਂ।
ਦੇਖੋ ਜੀ, ਬਿਲਕੁਲ ਬੁਲਾਰਾ ਵੀ ਸੀ। ਮੈਂ ਜੇਲ੍ਹ 'ਚ ਇਕੱਤੀ ਵਾਰੀ ਗਿਆ, ਮੈਂ ਚੈੱਕ ਰਾਹੀਂ ਪੇਮੈਂਟ ਕੀਤੀ ਹੈ, ਇਹਨਾਂ ਤੋਂ ਇੱਕ ਧੇਲਾ ਨਹੀਂ ਲਿਆ। ਜੇ ਇਹ ਕਹਿ ਦੇਣ ਵੀ ਕਿਸੇ ਪਾਸਿਓਂ ਲਿਆ, ਬਾਕੀ ਤਾਂ ਜਿਹੜੇ ਆ ਪੈਸੇ ਲੈ ਕੇ ਤੇ ਕੋਈ ਆਈ ਚਲੋ।
ਤੇ ਮੈਂ ਇਹਨਾਂ ਦਾ ਬੁਲਾਰਾ ਲਿਖਤੀ ਤੌਰ ਤੇ ਇਹਨਾਂ ਨੇ ਮੈਨੂੰ ਬੁਲਾਰਾ ਅਪਾਇੰਟ ਕੀਤਾ ਸੀ, ਪਰੰਤੂ ਮੈਂ ਲਿਖਤੀ ਤੌਰ ਤੇ ਕਹਿਤਾ ਕਿ ਹੁਣ ਮੈਂ ਇਹਨਾਂ ਦਾ ਵਕੀਲ ਨਹੀਂ ਹਾਂ।
ਠੀਕ ਹੈ। ਠੀਕ ਹੈ।
ਜਦੋਂ ਇਹਨਾਂ ਤੋਂ ਲਿਆ ਗਿਆ ਤਾਂ ਕੁਛ ਨਹੀਂ, ਜਿਹੜਾ ਇਹ ਸਾਰੀ ਗੱਲ ਦੇ ਵਿੱਚ ਹੈ।
ਠੀਕ।
ਹੁਣ ਪੁੱਛਣ ਦੀ ਤਾਂ ਗੱਲ ਇਹ ਹੁੰਦੀ ਹੈ ਜੀ ਵੀ ਮੇਰੀ ਕਿਸੇ ਗੱਲ 'ਚ ਹਰੇਕ ਗੱਲ, ਮੈਂ ਉਹਨਾਂ ਨੂੰ ਕਿਹਾ ਜੀ ਜੇ ਸਿਆਸੀ ਹੋਂਦ ਬਣਾਉਣੀ ਹੈ ਤਾਂ ਇਸ ਤਰ੍ਹਾਂ ਚੱਲਣਾ ਪਊਗਾ।
ਠੀਕ ਹੈ।
ਉਹ ਤਾਂ ਦੂਜੇ ਇੱਕ ਅਫਸਰ ਹੈ, ਕੀ ਕਹਿੰਦੇ ਹੁੰਦੇ ਨੇ ਪੰਜਾਬ ਦਾ, ਤੇ ਉਹ ਅਫਸਰ ਦੀ ਭਗਵੰਤ ਮਾਨ ਨਾਲ ਨੇੜਤਾ, ਉਹ ਮੇਰੇ ਤੇ ਛੱਡਿਆ ਭਗਵੰਤ ਮਾਨ ਨੇ ਵੀ ਕਿਸੇ ਤਰੀਕੇ ਨਾਲ ਰਾਜਦੇਵ ਸਿੰਘ ਖਾਲਸਾ ਨੂੰ ਅੰਮ੍ਰਿਤਪਾਲ ਤੋਂ ਪਾਸੇ ਕੀਤਾ ਜਾਵੇ।
ਹਾਂ, ਅੱਛਾ, ਠੀਕ ਹੈ।
ਇਹ ਰਾਜਸੀ ਜਿਹੜੀ ਇਹ ਸਾਰੀ ਨੀਤੀ ਹੈ ਇਹ ਦੇ ਰਿਹਾ।
ਹਾਂ, ਇਹ ਬਣ ਨਹੀਂ ਦੇਣਾ।
ਹਾਂ, ਇਹ ਸਾਡੇ ਲਈ ਖਤਰਾ ਪੈਦਾ ਹੋ ਜੂ।
ਠੀਕ ਹੈ।
ਤੇ ਉਹ ਜਿਹੜਾ ਸੀਗਾ ਉਹਨੇ ਕਿਸੇ ਨੂੰ ਗੁੰਮਰਾਹ ਕਰਕੇ ਹੋਰ ਇੱਕ ਦੋ ਬੰਦੇ ਹੋਰ ਨਾਲ ਮਿਲਾ ਲਏ, ਤੇ ਬਾਕੀ ਵਿਦੇਸ਼ਾਂ ਚੋਂ ਵੀ ਦੋ ਤਿੰਨ ਬੰਦੇ ਬੁਲਾ ਲਏ। ਉਹਨਾਂ ਨੂੰ ਪਤਾ ਨਹੀਂ ਪਤਾ ਸੀ ਗੱਲ ਦਾ, ਪਤਾ ਨਹੀਂ ਨਹੀਂ ਪਤਾ ਸੀ।
ਠੀਕ ਹੈ।
ਤੇ ਉਹਨਾਂ ਨੇ ਵਿਰੋਧਤਾ ਆਰ ਐਸ ਐਸ ਜਿਹੜਾ ਸੀ ਇਹ ਕਿਸੇ ਹੋਰ ਨੇ ਨਹੀਂ ਕਿਹਾ, ਇਹ ਅੰਮ੍ਰਿਤਪਾਲ ਦੇ ਬੰਦਿਆਂ ਨੇ, ਜਿਹੜਾ ਆਰ ਐਸ ਐਸ ਹੈ ਵਿਚਲਾ ਗਰੁੱਪ ਹੈ ਜਿਹੜਾ ਅੰਮ੍ਰਿਤਪਾਲ ਤੇ ਕਬਜ਼ਾ ਕਰਦਾ ਹੈ, ਇਹ ਉਹਨਾਂ ਨੇ ਆਰ ਐਸ ਐਸ ਵਾਲਾ ਪ੍ਰੋਪੇਗੈਂਡਾ ਕੀਤਾ।
ਹਾਂ, ਤੇ ਚਲੋ ਆਪਾਂ ਇੰਟਰਵਿਊ ਛੋਟ ਵੀ ਕਰਨੀ ਹੈ ਤੇ ਵੀਹ ਸੌ ਸਤਾਈ ਆ ਰਹੀ ਹੈ ਤੇ ਆ ਜਿਹੜੀਆਂ ਜਿਮਨੀ ਚੋਣ ਇੱਕ ਹੋ ਗਈ ਹੈ, ਇੱਕ ਸ਼ਾਇਦ ਹੋਰ ਆ ਜਾਵੇ ਕਿਉਂਕਿ ਅਜਨਾਲੇ ਵਾਲੀ ਵੀ ਸ਼ਾਇਦ ਹੋਵੇ।
ਹੂੰ ਹੂੰ
ਤੇ ਮੈਂ ਖੁਦ ਜਿੱਦਾਂ ਜਿਮਨੀ ਚੋਣ ਦੇ ਵਿੱਚ ਜਾ ਕੇ ਦੇਖਿਆ, ਜੋ ਜਿੱਦਾਂ ਚਲੋ ਕੈਂਡੀਡੇਟ ਮਨਦੀਪ ਸਿੰਘ ਸਾਂਝਾ ਸੀਗਾ, ਪਰ ਸਾਂਝ ਦਿਸਦੀ ਨਹੀਂ ਸੀ। ਸਾਂਝ ਜਿੱਦਾਂ ਆਪੋ ਆਪਣੇ ਜਥੇਬੰਦੀਆਂ ਜਾ ਕੇ ਪ੍ਰਚਾਰ ਜ਼ਰੂਰ ਕਰਦੀਆਂ ਸੀ, ਪਰ ਜਿੱਦਾਂ ਇੱਕ ਕਮੇਟੀ ਬਣਾ ਕੇ, ਇੱਕ ਗਰੁੱਪ ਬਣਾ ਕੇ ਉਹਨੂੰ ਆਰਗੇਨਾਈਜ਼ ਕੀਤਾ ਜਾਵੇ, ਉਹ ਮੈਨੂੰ ਘਾਟ ਦਿੱਤੀ ਆ। ਤੁਹਾਨੂੰ ਲੱਗਦਾ ਵੀ ਇਹ ਚੀਜ਼ ਦੀ ਘਾਟ ਸੀ, ਇਸ ਕਰਕੇ ਆਪਾਂ ਨੂੰ ਆਪਾਂ ਹੀ ਮਨਦੀਪ ਸਿੰਘ ਜਿੱਤ ਨਹੀਂ ਸਕੇ?
ਦੇਖੋ ਜੀ, ਉਹ ਤਾਂ ਘਾਟ ਤਾਂ ਸੀ ਜੀ ਉਹ, ਪਰ ਇਹ ਜਥੇਬੰਦੀਆਂ ਕਦੇ ਏਕਤਾ ਕਰ ਹੀ ਨਹੀਂ ਸਕਦੀਆਂ।
ਅੱਛਾ, ਉਹ ਕਿਉਂ?
ਜਿਵੇਂ ਸੂਰਜ ਜਿਹੜਾ ਹੈਗਾ ਉਹ ਪੂਰਬ ਵੱਲ ਨੂੰ ਚੜੂਗਾ, ਪੱਛਮ ਵੱਲ ਨਹੀਂ ਚੜ੍ਹ ਸਕਦਾ।
ਹਾਂ,
ਤੇ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਇਤਿਹਾਸ ਦੇ ਵਿੱਚ ਕਦੇ ਏਕਤਾ ਨਹੀਂ ਹੋਈ, ਨਾ ਹੋਵੇ।
ਹੋਊਗੀ ਨਹੀਂ,
ਇਹ ਜਿਹੜਾ ਜਾਲੀ ਜਹਾਂ ਗਾਹਾਂ ਵੀ ਨਹੀਂ ਹੋਊ, ਜੇ ਕਰਨਗੇ ਤਾਂ ਜਾਲੀ ਵਾਰਤਾਲਾਪ ਹੋਊਗਾ।
ਨਹੀਂ ਗਾਂਹ ਵੀ ਨਹੀਂ ਹੋਊਗੀ। ਅੱਛਾ,
ਇਹ ਤਾਂ ਇੱਕ ਤਕੜਾ ਲੀਡਰ ਜਿਹੜਾ ਹੈਗਾ ਉਹ ਰੱਖਣਾ ਪਊਗਾ ਉਹਦੇ ਨਾਲ, ਜਿਹੜਾ ਬਾਬਾ ਜੋਗਿੰਦਰ ਸਿੰਘ ਵਰਗਾ ਹੋਵੇ ਤੇ ਉਹੀ ਲੀਡਰ ਦੇ ਵਿੱਚ ਏਕਤਾ ਮੰਨੀ ਜਾਊਗੀ।
ਹਾਂ, ਮੈਂ
ਜਿਹੜੀ ਹੁਣ ਹੈ, ਹੁਣ ਉਹ ਵਿੱਚੇ ਰਹਿ ਕੇ ਲੱਤਾਂ ਖਿੱਚਦਾ ਸੀ, ਕੋਈ ਇੱਧਰ ਨੂੰ ਖਿੱਚਦਾ ਸੀ, ਕੋਈ ਉੱਧਰ ਨੂੰ ਖਿੱਚਦਾ ਸੀ। ਉਹਨਾਂ ਨੇ ਤਾਂ ਸਾਰਾ ਜਿਹੜਾ ਇਹ ਖਤਮ ਕਰਤਾ। ਏਜੰਸੀਆਂ ਦੇ ਬੰਦੇ ਅੰਮ੍ਰਿਤਪਾਲ ਸਿੰਘ ਨਾਲ ਵੀ ਜਿਹੜੇ ਹੈਗੇ ਆ ਉਹ ਵਿੱਚੋਂ ਗਰੁੱਪ ਦੇ ਆਏ ਹੋਏ ਆ, ਤੇ ਹੁਣ ਜਿਹਦੀ ਭਗਵੰਤ ਮਾਨ ਨਾਲ ਲਿਹਾਜ਼ ਹੋਵੇ, ਉਹਦਾ ਹੀ ਅਫਸਰ ਹੋਵੇ, ਉਹਨਾਂ ਦਾ ਇਹੀ ਹੈ ਵੀ ਰੌਲਾ ਰੱਪਾ ਪਵਾਇਆ ਜਾਵੇ।
ਹੂੰ
ਉਹ ਬੜੀ ਕਾਮਯਾਬੀ ਦੇ ਨਾਲ ਰੌਲਾ ਰੱਪਾ ਪਵਾ ਰਹੇ ਨੇ ਤੇ ਇਹਨਾਂ ਨੂੰ ਖਤਮ ਕਰ ਰਹੇ ਨੇ।
ਜੀ।
ਸੋ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ ਖਾਲਸਾ ਪੰਥ ਨੂੰ। ਤੇ ਜਿਹੜੇ ਆ ਕਮੈਂਟਰੀਆਂ ਕਰਦੇ ਆ, ਕਮੈਂਟਸ ਕਰਦੇ ਆ, ਉਹ ਬੰਦੇ ਨੇ ਜਿਹੜੇ ਚੀਚੀ ਤੇ ਉਂਗਲ ਤੇ ਖੂਨ ਬਹਾ ਨਹੀਂ ਸਕਦੇ, ਬਾਹਰ ਆ ਨਹੀਂ ਸਕਦੇ, ਕੋਈ ਪ੍ਰੈਕਟੀਕਲ ਹੈ ਨਹੀਂ, ਉੱਥੇ ਘਰੇ ਹੀ ਬੈਠੇ ਏਜੰਸੀਆਂ ਦੇ ਪਿੱਛੇ ਲੱਗ ਕੇ ਕਮੈਂਟਸ ਕਰੀ ਜਾਂਦੇ।
ਇਹ ਭਾਈ ਅੰਮ੍ਰਿਤਪਾਲ ਸਿੰਘ ਤਿੰਨ ਸਾਲ ਹੋ ਮੇਰੇ ਖਿਆਲ ਹੋ ਗਏ ਉਹਨਾਂ ਨੇ ਜਿਹੜਾ ਐਨ ਐਸ ਐ ਤੇ ਬਾਕੀ ਉਹਨਾਂ ਦੇ ਸਾਥੀ ਪੰਜਾਬ ਚ ਆ ਗਏ, ਲੇਕਿਨ ਉਹ ਅੱਜ ਵੀ ਡਿਬਰੂਗੜ੍ਹ 'ਚ ਆ। ਉਹਨਾਂ ਦੇ ਬਾਰੇ ਵਿਅਕਤੀਗਤ ਤੁਹਾਡਾ ਕੀ ਵਿਚਾਰ?
ਨਹੀਂ ਜੀ, ਵਿਅਕਤੀਗਤ ਤਾਂ ਦੇਖੋ, ਕਿਸੇ ਨੂੰ ਫੜ ਕੇ ਰੱਖਣਾ, ਉਹਦੀ ਨਜ਼ਰਬੰਦੀ ਕਰਨਾ, ਉਸ ਲਈ ਅਸੀਂ ਆਲੋਚਨਾ ਹੀ ਕਰਾਂਗੇ, ਗਲਤ ਗੱਲ ਹੈ ਬਿਲਕੁਲ।
ਜੀ
ਉਹ ਕਿਸੇ ਨੂੰ ਇਸ ਤਰ੍ਹਾਂ ਫੜ ਕੇ ਨਹੀਂ ਰੱਖਣਾ ਚਾਹੀਦਾ, ਪਰੰਤੂ ਜਿਹੜੀ ਹੈ ਨਾ ਕਿਸੇ ਦੀ ਕੋਈ ਪੈਰਵਾਈ ਹੋ ਰਹੀ ਹੈ, ਨਾ ਇਹ ਕਰ ਰਹੇ ਨੇ। ਇਹਨਾਂ ਨੇ ਪਾਰਟੀ ਦਾ ਜਿਹੜਾ ਦਾਇਰਾ ਉਹ ਸੌੜਾ ਬਣਾ ਲਿਆ, ਉਹ ਆਪਦੇ ਬੰਦਿਆਂ ਕੋਲ ਹੀ ਰੱਖਦੇ ਆ।
ਹਾਂ ਹੂੰ
ਉਹ ਜਿਹੜੇ ਬੰਦੇ ਨੇ ਉਹਨਾਂ ਨੇ ਜਿਹੜਾ ਹੈਗਾ ਇੱਕ ਰਾਜਨੀਤੀ ਦਾ ਪ੍ਰਿਜ਼ਨਰ ਬਣਾ ਲਿਆ, ਆਪਦੇ ਪ੍ਰਧਾਨ ਨੂੰ ਇੱਕ ਕੈਦੀ ਬਣਾ ਲਿਆ ਰਾਜਨੀਤੀ ਦਾ, ਸਾਡੇ ਕਹੇ ਤੋਂ ਚੱਲੋ।
ਠੀਕ
ਜਿੱਥੋਂ ਤੱਕ ਸਰਦਾਰ ਜੀ ਕਹਿੰਦੇ ਹੁੰਦੇ ਨੇ ਤਰਸੇਮ ਸਿੰਘ ਦਾ ਕੁਐਸਚਨ ਹੈ, ਉਹ ਪ੍ਰਸ਼ਨ ਹੈ, ਉਹ ਬੜੇ ਸੂਝਵਾਨ ਨੇ ਤੇ ਮਿੱਠ ਬੋਲੜੇ ਵੀ ਨੇ, ਪਰ ਚੱਲਦੀ ਕੋਈ ਨਹੀਂ।
ਠੀਕ,
ਉਹਨੂੰ ਕਹਿ ਦਿੰਦੇ ਆ ਜੀ ਤੁਸੀਂ ਫਲਾਣੇ ਨੂੰ ਸ਼ਾਮਲ ਕਰੋ, ਫਲਾਣੇ ਨੂੰ ਨਾ ਕਰੋ, ਫਲਾਣੇ ਨੂੰ ਪਾਰਟੀ ਚੋਂ ਪਾਸੇ ਕਰੋ, ਉਹਨਾਂ ਨੂੰ ਗੱਲ ਮੰਜ਼ੂਰੀ ਬਸ।
ਮਤਲਬ ਢਾਂਚਾ ਜਿਹੜਾ ਢਾਂਚਾ ਬਣਾਉਣਾ ਚਾਹੀਦਾ ਉਹ ਨਹੀਂ ਬਣਿਆ, ਬਣ ਵੀ ਨਹੀਂ ਹੈ।
ਹਾਂ, ਉਹ ਬਣ ਨਹੀਂ ਸਕਦਾ, ਬਣ ਵੀ ਨਹੀਂ ਸਕਦਾ।
ਚਲੋ, ਇਹ ਵੀਹ ਸੌ ਸਤਾਈ ਆ ਰਹੀ ਆ, ਸਿੱਖ ਮਤਲਬ ਤੁਹਾਡੀ ਨਜ਼ਰ 'ਚ ਤੁਹਾਡੇ ਕੋਲ ਕਿਹੜਾ ਪੈਂਤੜਾ ਹੈ ਜਿਹੜਾ ਤੁਸੀਂ ਆਵਾਜ਼ੇ ਕੌਮ ਰਾਹੀਂ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹੋ?
ਦੇਖੋ ਜੀ, ਪੈਂਤੜਾ ਤਾਂ ਇਹ ਹੈ, ਉਹ ਪੈਂਤੜਾ ਤਾਂ ਜਦੋਂ ਆਪਦੇ ਕੋਲੇ ਕੋਈ ਹਥਿਆਰ ਹੋਊ ਫੇਰ ਪੈਂਤੜਾ ਮੈਂ ਦੱਸੂਗਾ। ਮੈਂ ਪਹਿਲਾਂ ਹੀ ਪੈਂਤੜੇ ਬਣਾਈ ਜਾਵਾਂ, ਮੈਨੂੰ ਕੋਈ ਗੱਲ ਨਹੀਂ ਨਹੀਂ ਮੇਰੇ ਕੋਲੇ ਕੋਈ ਤਾਕਤ ਤਾਂ ਹੈ ਨਹੀਂ।
ਦੱਸ ਦਿਓ ਲੋਕਾਂ। ਅੱਛਾ, ਪਰ ਸੁਝਾਅ ਦੇ ਦਿਓ।
ਮੈਂ ਕਿਸੇ ਜਥੇਬੰਦੀ ਹਾਂ ਜਥੇਬੰਦੀ ਦਾ ਤਾਂ ਕੋਈ ਮੈਂ ਉਹ ਹੈ ਨਹੀਂ, ਮੈਂ ਤਾਂ ਸੁਝਾਅ ਦੇਤਾ ਜੀ ਵੀ ਇੱਕ ਤਗੜਾ ਲੀਡਰ ਚਾਹੀਦਾ।
ਹੂੰ ਠੀਕ ਹੈ,
ਹਾਂ, ਤਗੜਾ ਲੀਡਰ ਹੋਵੇ ਬਾਬਾ ਜੋਗਿੰਦਰ ਸਿੰਘ ਵਰਗਾ, ਜਿਹੜਾ ਫੈਸਲੇ ਲੈ ਸਕੇ, ਕੰਨਾਂ ਦਾ ਕੱਚਾ ਨਾ ਹੋਵੇ, ਕਿਸੇ ਨਾਲ ਹੀ ਚਲਾਇਆ ਨਾ ਜਾਂਦਾ ਹੋਵੇ ਤੇ ਕਿਸੇ ਦਾ ਦਬਾਅ ਨਾ ਝੱਲਦਾ ਹੋਵੇ।
ਠੀਕ ਹੂੰ
ਇਕੱਲਾ ਸਰਕਾਰ ਦਾ ਦਬਾਅ ਨਹੀਂ, ਜਿਹੜੇ ਨਾਲ ਤੁਰਨ ਵਾਲੇ ਉਹਨਾਂ ਦਾ ਦਬਾਅ ਵੀ ਨਾ ਝੱਲਦਾ ਹੋਵੇ।
ਹੂੰ
ਅੱਜ ਹੁਣ ਸੰਧੂ ਸਭ ਤੋਂ ਵੱਡਾ ਖਾਲਿਸਤਾਨ ਦਾ ਹਮਾਇਤੀ ਸੀ, ਮਾਰਤਾ ਉਹਨਾਂ ਨੇ ਜਿਹੜੇ ਖਾਲਿਸਤਾਨ ਕਹਿੰਦੇ ਸੀ।
ਹੂੰ
ਫਿਰ ਜੇ ਇਸੇ ਤਰ੍ਹਾਂ ਹੀ ਹੋਊਗਾ ਫਿਰ ਉੱਥੇ ਦਾ ਉਹਦੀ ਜਾਂ ਨੀਤੀ ਦਾ ਤਾਂ ਕੋਈ ਮਤਲਬ ਹੀ ਨਹੀਂ ਹੋਇਆ ਵੀ ਨੀਤੀ ਉਹਦੀ ਕਿੱਧਰ ਨੂੰ ਜਾਂਦੀ ਹੈ, ਕਿੱਧਰ ਨੂੰ ਨਹੀਂ ਜਾਂਦੀ। ਪੈਂਤੜਾ ਤਾਂ ਫੇਰੇ ਆਊ, ਕੋਈ ਜਥੇਬੰਦੀ ਤਾਂ ਉਹੀ ਜੀ ਬਣੇ ਨਾ ਜੀ।
ਚਲੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਮਾਂ ਦਿੱਤਾ। ਅਸੀਂ ਆਪਣੇ ਵੱਲੋਂ ਵੀ ਅਰਦਾਸ ਕਰਦੇ ਹਾਂ, ਗੁਰਦੁਆਰਾ ਸੰਤ ਖਾਲਸਾ ਖੜੇ ਹਾਂ ਤੇ ਸੰਤਾਂ ਵਰਗਾ ਲੀਡਰ ਕੌਮ ਨੂੰ ਮਤਲਬ ਅਕਾਲ ਪੁਰਖ ਬਖਸ਼ ਦੇਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।